ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਚਾਵਾਂ। ਝਾਂਜਰ ਬਣ ਮਿੱਤਰਾ, ਤੈਨੂੰ ਅੱਡੀਆਂ ਕੂਚ ਕੇ ਪਾਵਾਂ। ਝਾਂਜਰ ਬਣ ਮਿੱਤਰਾ, ਤੈਨੂੰ ਅੱਡੀਆਂ ਕੂਚ ਕੇ ਪਾਵਾਂ। ਝਾਂਜਰ ਬਣ ਮਿੱਤਰਾ। ਪਹਿਲੀ ਵਾਰ ਮੈਂ ਆਈ ਮੁਕਲਾਵੇ, ਪਹਿਲੀ ਵਾਰ ਮੈਂ ਆਈ ਮੁਕਲਾਵੇ, ਪਾ ਕੇ ਗੁਲਾਬੀ ਬਾਣਾ। ਨੀ ਮੇਰਾ ਮਾਲਕ ਕਾਲਾ ਕਲੀਟਾ, ਨੀ ਮੇਰਾ ਮਾਲਕ ਕਾਲਾ ਕਲੀਟਾ, ਅੱਖੋਂ ਹੈਗਾ ਕਾਣਾ। ਖੋਟੇ ਮੇਰੇ ਕਰਮ ਹੋ ਗਏ, ਵੇਖੋ ਰੱਬ ਦਾ ਭਾਣਾ। ਇੱਥੇ ਨਹੀਂ ਰਹਿਣਾ, ਮੈਂ ਪੇਕੇ ਤੁਰ ਜਾਣਾ। ਇੱਥੇ ਨਹੀਂ ਰਹਿਣਾ, ਮੈਂ ਪੇਕੇ ਤੁਰ ਜਾਣਾ। ਇੱਥੇ ਨਹੀਂ ਰਹਿਣਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਾਟਾ। ਵੇ ਮੁੱਛਾਂ ਨੂੰ ਲਵਾ ਲੈ ਘੁੰਗਰੂ, ਚਾਹ ਪੀਂਦੇ ਦਾ ਪਊ ਛਣਕਾਟਾ। ਵੇ ਮੁੱਛਾਂ ਨੂੰ ਲਵਾ ਲੈ ਘੁੰਗਰੂ, ਚਾਹ ਪੀਂਦੇ ਦਾ ਪਊ ਛਣਕਾਟਾ। ਵੇ ਮੁੱਛਾਂ ਨੂੰ ਲਵਾ ਲੈ ਘੁੰਗਰੂ। ਦਰਾਣੀਆਂ ਜਠਾਣੀਆਂ ਚੜਾ ਲਈਆਂ ਚੂੜੀਆਂ, ਮੈਂ ਵੀ ਚੜਾ ਲਈਆਂ ਵੰਗਾਂ। ਜੇਠ ਦੇ ਅੱਗ ਲੱਗ ਜੇ ਜਦੋਂ ਕੋਲ ਦੀ ਲੰਘਾਂ, ਜੇਠ ਦੇ ਅੱਗ ਲੱਗ ਜੇ ਜਦੋਂ ਕੋਲ ਦੀ ਲੰਘਾਂ। ਦਾਣਾ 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 ਜੁੱਤੀ ਨੂੰ ਲਵਾ ਦੇ ਘੁੰਗਰੂ, ਮੈਂ ਮੇਲਾ ਦੇਖਣ ਜਾਣਾ। ਵੇ ਜੁੱਤੀ ਨੂੰ ਲਵਾ ਦੇ ਘੁੰਗਰੂ, ਮੈਂ ਮੇਲਾ ਦੇਖਣ ਜਾਣਾ। ਵੇ ਜੁੱਤੀ ਨੂੰ ਲਵਾ ਦੇ ਘੁੰਗਰੂ। ਸੱਸ ਮੇਰੀ ਨੇ ਪਾਏ ਕਾਂਟੇ, ਮੈਨੂੰ ਕਹਿੰਦੀ ਪਾ ਕੁੜੇ। ਮਾਹੀ ਮੇਰਾ ਕੁੱਦੂ ਜਿਹਾ, ਮੈਨੂੰ ਕੀਹਦਾ ਚਾਅ ਕੁੜੇ। ਮਾਹੀ ਮੇਰਾ ਕੁੱਦੂ ਜਿਹਾ, ਮੈਨੂੰ ਕੀਹਦਾ ਚਾਅ ਕੁੜੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਇਆ ਪੱਖੀਆਂ। ਕੁੰਡ ਵਿੱਚ ਕੈਦ ਕੀਤੀਆਂ, ਗੋਰਾ ਰੰਗ ਤੇ ਸ਼ਰਬਤੀ ਅੱਖੀਆਂ, ਕੁੰਡ ਵਿੱਚ ਕੈਦ ਕੀਤੀਆਂ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਹਲੇ। ਪਹਿਲਾਂ ਤਾਂ ਜੱਟ ਤੋਂ ਦਾਲ ਦਲਾਈਏ, ਪਹਿਲਾਂ ਤਾਂ ਜੱਟ ਤੋਂ ਦਾਲ ਦਲਾਈਏ, ਫੇਰ ਦਲਾਈਏ ਛੋਲੇ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ। ਜੱਟੀਏ ਦੇ ਦਬਕਾ। ਗਿੱਧਾ ਪਾਇਆ ਵੀ ਬਥੇਰਾ, ਨਾਲੇ ਗਾਇਆ ਵੀ ਬਥੇਰਾ। ਗਿੱਧਾ ਪਾਇਆ ਵੀ ਬਥੇਰਾ, ਨਾਲੇ ਗਾਇਆ ਵੀ ਬਥੇਰਾ। ਹੁਣ ਗਿੱਧੇ ਵਿੱਚ ਦੇ ਦੇ ਗੇੜਾ ਨੀ ਮੇਲਣੇ, ਨੱਚ ਨੱਚ ਪੱਟ ਦੇ ਵਿਹੜਾ ਨੀ ਮੇਲਣੇ। ਨੱਚ ਨੱਚ ਪੱਟ ਦੇ ਵਿਹੜਾ ਨੀ ਮੇਲਣੇ, ਨੱਚ ਨੱਚ ਪੱਟ ਦੇ ਵਿਹੜਾ ਨੀ ਮੇਲਣੇ। ਮੇਰੀ ਮਰ ਗਈ ਸੱਸ ਕੁੜੇ, ਮੈਂ ਘੁੰਡ ਵਿੱਚ ਰਹੀ ਸਾਂ ਹੱਸ ਕੁੜੇ। ਮੈਂ ਲੰਮੇ ਪਾਏ ਵੈਣ ਕੁੜੇ, ਮੈਨੂੰ ਲੋਕੀ ਕਹਿੰਦੇ ਬੱਸ ਕੁੜੇ। ਮੇਰੇ ਦਿਲ ਵਾਲੀ, ਮੇਰੇ ਦਿਲ ਵਾਲੀ ਰੀਝ ਪੁਗਾ ਦਿਓ ਨੀ, ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ। ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ। ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ। ਮੇਰੇ ਸਹੁਰੇ ਨੂੰ।